ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਭਾਈ Amritpal Singh ਜੀ ਦੀ। ਉਹਨਾਂ ਦੇ ਕਿਉਂ ਹੋਇਆ, ਉਹਨਾਂ ਦਾ ਜੁਰਮ ਸਾਹਮਣੇ ਆ ਗਿਆ, ਉਹਨਾਂ ਨੂੰ ਜੇਲ੍ਹ ਕਿਉਂ ਹੋਈ ਪਤਾ ਲੱਗ ਗਿਆ ਏ। ਪੂਰੀ ਗੱਲ ਤੁਹਾਨੂੰ ਦੱਸ ਦਿੰਦੇ ਹਾਂ, ਸਾਡੇ ਨਾਲ ਆਖਰ ਤੱਕ ਬਣੇ ਰਹੋ। ਤੇ ਉਸ ਤੋਂ ਬਾਅਦ ਗੱਲ ਕਰਾਂਗੇ ਭਗਵੰਤ ਮਾਨ ਦੇ ਬਿਆਨ ਦੀ। ਭਗਵੰਤ ਮਾਨ ਨੇ ਵੀ ਕੁਝ ਯੋਜਨਾਵਾਂ ਦੱਸੀਆਂ, ਪੂਰੀ ਗੱਲ ਤੁਹਾਨੂੰ ਦੱਸ ਦਿੰਦੇ ਹਾਂ, ਆਖਰ ਤੱਕ ਬਣੇ ਰਹੋ। ਉਸ ਤੋਂ ਪਹਿਲਾਂ ਗੱਲ ਕਰ ਲਈਏ ਭਾਈ Amritpal Singh ਜੀ ਦੀ। ਉਹਨਾਂ ਦਾ ਜੁਰਮ ਸੀ ਕਿ ਉਹ ਸਾਡੇ ਕੋਲੋਂ ਨਸ਼ਾ ਦੂਰ ਕਰ ਰਹੇ ਸੀ। ਉਹਨਾਂ ਦਾ ਇਹ ਜੁਰਮ ਸੀ ਕਿ ਸਾਡੀਆਂ ਜਿਹੜੀਆਂ ਜ਼ਮੀਰਾਂ ਮਰ ਗਈਆਂ ਸੀ, ਉਹਨਾਂ ਨੂੰ ਜਗਾਉਂਦੇ ਸੀ। ਉਹਨਾਂ ਦਾ ਇੱਕ ਹੋਰ ਜੁਰਮ ਸੀ, ਉਹ ਸਾਨੂੰ ਪਰਮਾਤਮਾ ਦੇ ਨਾਲ ਜੋੜਦੇ ਸੀ ਅਤੇ ਰੱਬ ਦੇ ਨਾਲ ਅਤੇ ਗੁਰੂ ਦੇ ਜਿਹੜੇ ਆਪਣੇ ਇਤਿਹਾਸ ਦੇ ਨਾਲ ਜੋੜਦੇ ਸੀ। ਇਹ ਉਹਨਾਂ ਦਾ ਜੁਰਮ ਸੀ। ਉਹਨਾਂ ਦਾ ਇਹ ਜੁਰਮ ਸਭ ਤੋਂ ਵੱਡਾ ਸੀ ਕਿ ਉਹ ਇਤਿਹਾਸ ਸਾਨੂੰ ਚੇਤੇ ਕਰਾਉਂਦੇ ਸੀ। ਜੁਰਮ ਤਾਂ ਕੀਤਾ ਸੀ ਸਾਨੂੰ ਸਹੀ ਰਸਤੇ 'ਤੇ ਲਾਉਣ ਦਾ। ਸੱਚ ਇਹ ਹੈ ਕਿ ਅਸੀਂ ਸੁੱਤੇ ਪਏ ਹਾਂ। ਇਕੱਲਾ ਸਰਕਾਰਾਂ ਨੂੰ ਆਪਾਂ ਕਹਿ ਦਿੰਦੇ ਹਾਂ ਸਰਕਾਰਾਂ ਨੇ ਇਹ ਕਰਤਾ ਉਹ ਕਰਤਾ, ਪਰ ਆਪਾਂ ਵੀ ਸਾਥ ਨਹੀਂ ਦੇ ਰਹੇ ਭਾਈ Amritpal Singh ਜੀ ਦਾ। ਇਹ ਗੱਲ ਪੱਕੀ ਹੈ, ਤੁਸੀਂ ਮੰਨੋ ਭਾਵੇਂ ਨਾ ਮੰਨੋ। ਹੁਣ ਆਪਾਂ ਨੂੰ ਏਕਾ ਕਰਕੇ ਭਾਈ Amritpal Singh ਨੂੰ ਜੇਲ੍ਹ ਤੋਂ ਬਾਹਰ ਕੱਢਣਾ ਏ। ਨੰਬਰ ਪਹਿਲੇ 'ਤੇ ਤਾਂ ਅਰਦਾਸ ਕਰਨੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਕਿ ਭਾਈ Amritpal Singh ਜੀ ਨੂੰ ਛੇਤੀ ਤੋਂ ਛੇਤੀ ਬਾਹਰ ਕੱਢਣ। ਇਹ ਉਹ ਹੈ ਜਿਹੜਾ ਚਾਲੀ ਹਜ਼ਾਰ ਵੋਟਾਂ ਨਾਲ ਚੁਣਿਆ ਗਿਆ ਬੰਦਾ ਸੀ, ਚਾਲੀ ਹਜ਼ਾਰ ਵੱਧ ਵੋਟਾਂ ਨਾਲ ਚੁਣਿਆ ਗਿਆ ਬੰਦਾ ਪਾਰਲੀਮੈਂਟ ਦਾ। ਇਹ ਅੱਜ ਕਿਸੇ ਵੀ ਕੁਰਸੀ ਉੱਪਰ ਨਹੀਂ ਬਲਕਿ ਆਸਾਮ ਦੀ ਜੇਲ੍ਹ ਵਿੱਚ ਬੈਠਾ, ਪੰਜਾਬ ਦੀ ਜੇਲ੍ਹ ਵਿੱਚ ਹੀ ਨਹੀਂ, ਅਸਾਮ ਦੀ ਜੇਲ੍ਹ ਵਿੱਚ ਪਹੁੰਚਾਇਆ ਹੋਇਆ ਹੈ। ਇਹ ਸਭ ਸਾਡੇ ਕਰਕੇ ਹੀ ਹੈ। ਹੁਣ ਸਾਨੂੰ ਆਵਾਜ਼ ਚੱਕਣੀ ਪੈਣੀ ਹੈ ਕਿਉਂਕਿ ਬਹੁਤ ਟਾਈਮ ਹੋ ਗਿਆ ਹੈ। ਇੱਕ ਸਬਰ ਹੁੰਦਾ, ਉਹ ਸਬਰ ਹੁਣ ਸਾਡਾ ਪੂਰਾ ਹੋ ਗਿਆ। ਪੰਜਾਬ ਸਰਕਾਰ ਭਗਵੰਤ ਮਾਨ ਨੇ ਵੈਸੇ ਤਾਂ ਇੱਕ ਕੰਮ ਕੀਤਾ ਹੈ ਕਿ ਉਹ ਘਰ ਬਣਾਉਣ ਵਾਸਤੇ ਗਰੀਬਾਂ ਨੂੰ ਇੱਕ ਲੱਖ ਰੁਪਇਆ ਦੇਵੇਗੀ। ਕੇਂਦਰ ਸਰਕਾਰ ਵੱਲੋਂ ਇਸ ਸਕੀਮ ਤਹਿਤ ਦਿੱਤੀ ਜਾਂਦੀ ਡੇਢ ਲੱਖ ਰੁਪਏ ਦੀ ਰਾਸ਼ੀ ਹੁਣ ਲਾਭਪਾਤਰੀਆਂ ਨੂੰ ਦੋ ਕਮਰੇ, ਇੱਕ ਬਾਥਰੂਮ ਤੇ ਇੱਕ ਰਸੋਈ ਬਣਾਉਣ ਵਿੱਚ ਮਿਲਣਗੇ ਢਾਈ ਲੱਖ ਰੁਪਏ। ਇੱਕ ਲੱਖ ਰੁਪਇਆ ਫਾਲਤੂ ਕਰ ਦਿੱਤਾ ਹੈ। ਡੇਢ ਲੱਖ ਤਾਂ ਕੇਂਦਰ ਸਰਕਾਰ ਦਿੰਦੀ, ਪਰ ਇੱਕ ਲੱਖ ਫਾਲਤੂ ਕਰਕੇ ਇਹ ਦੇ ਕਰੇਗੇ ਪੰਜਾਬ ਸਰਕਾਰ। ਚਲੋ ਇਹ ਤਾਂ ਵਧੀਆ ਕੰਮ ਕੀਤਾ, ਪਰ ਸਾਡੀ ਭਗਵੰਤ ਮਾਨ ਨੂੰ ਇੱਕ ਬੇਨਤੀ ਹੈ, ਉਹ ਸਾਡੇ ਭਾਈ Amritpal Singh ਜੀ ਨੂੰ, ਸਾਡੇ ਸਾਥੀ ਨੂੰ ਬਾਹਰ ਕੱਢਣ। ਕੀ ਤੁਸੀਂ ਵੀ ਚਾਹੁੰਦੇ ਹੋ ਇਹ ਗੱਲ ਪੂਰੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦੇਣਾ ਹਰ ਪਾਸੇ।